ਇੱਕ ਸਨਮਾਨ ਪੱਤਰ ਮੈਡਮ। ਕਲੱਬ ਦੇ ਵਿੱਚ ਇੱਕ ਖਾਸ ਵਰਗ ਹੈ, ਉਹੀ ਜਾ ਸਕਦਾ ਹੈ। ਇਸ ਸਕੂਲ ਇਹਦੇ ਵਿੱਚ ਸਰਕਾਰੀ ਸਕੂਲਾਂ ਦੇ ਬੱਚੇ, ਆਮ ਪਰਿਵਾਰਾਂ ਦੇ ਬੱਚੇ ਉਹੀ ਆ ਕੇ ਉੱਥੇ ਸਵੀਮਿੰਗ।
ਆਈਏਐਸ ਦਾ ਸਵਾਗਤ ਕਰਦੇ ਹਾਂ। ਇਹ ਪਟਿਆਲਾ ਸਵੀਮ ਜੋ ਬੱਚਿਆਂ ਦੀ ਐਸੋਸੀਏਸ਼ਨ ਬਣਾਈ ਹੋਈ ਹੈ ਇੱਥੇ, ਪੇਰੈਂਟਸ ਵੱਲੋਂ ਇੱਕ ਰਿਕੁਐਸਟ ਆਈ ਸੀ ਮੇਰੇ ਕੋਲ ਵੀ ਬੱਚਿਆਂ ਨੂੰ। ਆਜੋ ਬੇਟਾ, ਆਜੋ, ਕੰਮ ਕੰਮ।
ਤੇ ਜਿਹੜੇ ਪੇਰੈਂਟਸ ਹੈ, ਬਹੁਤ ਮਿਹਨਤ ਕਰਦੇ ਆ, ਜੋ ਨਾਲ ਚਲਾਉਂਦੇ ਤੇ ਕੋਚ ਸਾਹਿਬ। ਪਿੱਛੇ ਜੀ ਡਿਮਾਂਡ ਆਈ ਸੀ ਉਹਨਾਂ ਦੀ, ਮੈਂ ਡੋਨੇਟ ਕੀਤੇ ਹੈ ਤੇ ਮੈਂ ਕਿਹਾ ਵੀ ਇੱਥੇ ਵੀ ਕਰ ਦੋ। ਇਹਨਾਂ ਨੇ ਸਾਡੇ ਰਿਕੁਐਸਟ ਮੰਨੀ। ਡਾਕਟਰ ਪ੍ਰੀਤੀ ਯਾਦਵ ਜੀ, ਆਪ ਜੀ ਦਾ ਸਵੀਮਿੰਗ ਪੂਲ ਦੇ ਪਹੁੰਚੇ। ਇਹ ਸਵੀਮਿੰਗ ਪੂਲ ਜੋ ਪੰਜਾਬ ਸਰਕਾਰ ਦਾ ਹੈ।
ਆ ਦੇਖੋ, ਮੈਂ ਹਮੇਸ਼ਾ ਹੀ ਕਹਿੰਦੀ ਹਾਂ ਕਿ ਜੀ ਇਹ ਸੁਸਾਇਟੀ ਆਪਾਂ ਜਿੰਨਾ ਵੀ ਆਪਣੇ ਸੋਸ਼ਲ ਅਸੈਟਸ ਵਾਸਤੇ ਕਰ ਸਕਦੇ ਹਾਂ, ਉਨਾ ਕੋਈ ਬਾਹਰਲਾ ਬੰਦਾ ਨਹੀਂ ਕਰ ਸਕਦਾ। ਤਾਂ ਪਹਿਲਾਂ ਮੈਂ ਸਵਿਮਿੰਗ ਪੂਲ 'ਚ ਆਈ ਵੀ ਸੀਗੀ, ਉੱਥੇ ਕੁਛ ਡਿਮਾਂਡ ਸੀਗੀ, ਉਹਦੇ ਤਹਿਤ ਅਸੀਂ ਹੁਣ ਸਾਡਾ ਟੈਂਡਰ ਵੀ ਫਲੋਟ ਹੋ ਗਿਆ। ਹੁਣ ਪੰਦਰਾਂ ਲੱਖ ਦਾ ਜਿਹੜੇ ਬੱਚਿਆਂ ਦੀ ਜੋ ਜੋ ਡਿਮਾਂਡ ਸੀਗੀ, ਉਹ ਵੀ ਪੂਰੀ ਕੀਤੀ ਹੈਗੀ। ਇਹਦੇ ਨਾਲ ਹੀ ਨਾਲ ਅੱਜ ਜਿਹੜੀ ਸਮਾਜ ਸੇਵੀ ਸੰਸਥਾ ਹੈਗੀ, ਉਹਨਾਂ ਨੇ, ਮਾਧਵ ਗਰੁੱਪ ਨੇ ਵੀ ਇੱਥੇ ਵਾਟਰ ਕੂਲਰ ਡੋਨੇਟ ਕੀਤਾ ਹੈ। ਤਾਂ ਵਧੀਆ ਲੱਗਦਾ ਹੈਗਾ, ਕਿਉਂਕਿ ਦੇਖੋ, ਇੱਕ ਇੱਕ ਕਰਕੇ ਹੀ ਬੂੰਦ ਬੂੰਦ ਨਾਲ ਘੜਾ ਭਰਦਾ ਹੈਗਾ ਔਰ ਜਦੋਂ ਆਪਾਂ ਆਪਣੇ ਸੋਸ਼ਲ ਅਸੈਟਸ ਦੀ ਧਿਆਨ ਰੱਖਦੇ ਹਾਂ ਤਾਂ ਉਨੀ ਪ੍ਰੋਗਰੈਸ ਹੁੰਦੀ ਹੈਗੀ। ਤਾਂ ਜੇ ਬੱਚਿਆਂ ਵਿੱਚ ਵੀ ਤੁਸੀਂ ਦੇਖ ਰਹੇ ਹੋ ਉਤਸ਼ਾਹ ਦਾ ਮਾਹੌਲ ਹੈ ਤੇ ਮੈਨੂੰ ਉਮੀਦ ਹੈਗੀ ਕਿ ਥੋੜ੍ਹੇ ਟਾਈਮ ਬਾਅਦ ਇੱਥੇ ਕਾਫੀ ਪੂਲਸ ਹੈਗੇ, ਬਟ ਥੋੜ੍ਹੀ ਸਰਕਾਰੀ ਪੂਲ ਦੀ ਇੱਕ ਦੋ ਚੀਜ਼ਾਂ ਵਿੱਚ ਕਮੀਆਂ ਸੀਗੀਆਂ, ਉਹ ਵੀ ਹੁਣ ਟੈਂਡਰ ਲੱਗਣ ਦੇ ਨਾਲ ਨਾਲ ਕਾਫੀ ਵਧੀਆ ਹੋ ਜਾਣਾ ਹੈ। ਤੇ ਮੈਂ ਬੱਚਿਆਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਜਿਸ ਨੂੰ ਵੀ ਸ਼ੌਕ ਹੈ ਜਾਂ ਕੋਈ ਸਿੱਖਣਾ ਚਾਹੁੰਦਾ ਹੈ ਤਾਂ ਇੱਥੇ ਸਾਡੇ ਕੋਚ ਤੇ ਸਰਕਾਰੀ ਜਿਹੜੀ ਟੀਮ ਹੈਗੀ ਕਾਫੀ ਵਧੀਆ ਹੈਗੀ, ਤਾਂ ਤੁਸੀਂ ਕਦੇ ਵੀ ਇੱਥੇ ਆ ਸਕਦੇ ਹੋ। ਟਾਈਮਿੰਗਸ ਵਗੈਰਾ ਸਾਰੇ ਤੁਹਾਨੂੰ ਦੱਸ ਦਿੱਤੇ ਨੇ।